ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਪੰਜਾਬੀ ਰਿਸ਼ਤੇ ਫੋਨ ਨੰਬਰਾਂ ਸਮੇਤ ਨੋਟ ਕਰੋ ਜੀ। ਪਹਿਲਾ ਰਿਸ਼ਤਾ ਹੈ ਨਾਮ ਕੌਰ, ਜੱਟ ਸਿੱਖ ਲੜਕੀ, ਪੀਆਰ ਕੈਨੇਡਾ, ਨਵਾਂ ਸ਼ਹਿਰ, ਜਨਮ 1995, ਕੱਦ 5 ਫੁੱਟ 4 inch, study BCom from India, higher study from Canada। ਸੰਪਰਕ ਨੰਬਰ ਹੈ ਜੀ ਇਹਨਾਂ ਦਾ 95924 76325। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਰਿਸ਼ਤਾ ਆਪਣੀ ਜਾਂਚ ਪੜਤਾਲ ਕਰਕੇ ਹੀ ਕਰੋ ਜੀ। ਸਾਡਾ ਕੰਮ ਸਿਰਫ ਐਡ ਪਾਉਣਾ ਹੈ, ਬਾਕੀ ਜਾਣਕਾਰੀ ਤੁਸੀਂ ਆਪ ਲੈਣੀ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸਿੱਧੂ ਗੋਤ, ਯੂਕੇ ਵਰਕ ਪਰਮਿਟ ਤੇ, ਬਰਨਾਲਾ ਏਰੀਆ, ਜਨਮ 1991, ਕੱਦ 6 ਫੁੱਟ, ਸਟੱਡੀ BCA, property 7 ਏਕੜ, ਦੋ ਭਰਾ, ਬਹੁਤ ਕੀਮਤੀ ਜ਼ਮੀਨ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 90416 24456। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਧਾਲੀਵਾਲ ਗੋਤ, ਬਰਨਾਲਾ ਏਰੀਆ, ਜਨਮ 1997, ਪ੍ਰਾਪਰਟੀ 12 ਕਿੱਲੇ, ਦੋ ਭਰਾ, ਕਾਰਾਂ ਦੀ ਸੇਲ ਪਰਚੇਜ ਅਤੇ ਖੇਤੀਬਾੜੀ ਕਰਦੇ ਹਨ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 77430 44951। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੈਣੀ ਸਿੱਖ ਲੜਕਾ, ਜਲੰਧਰ ਏਰੀਆ, ਪੀਆਰ ਨਿਊਜ਼ੀਲੈਂਡ, ਜਨਮ 1999, ਕੱਦ 5 ਫੁੱਟ 10 inch, study diploma hotel and hospital management from New Zealand, job Kiwi contractor in horticulture industry and own a lawn care business in New Zealand। New Zealand ਵਿੱਚ ਆਪਣਾ ਘਰ ਹੈ ਜੀ ਇਹਨਾਂ ਕੋਲ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 98156 52627। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਬਰਾੜ ਗੋਤ, ਫਰੀਦਕੋਟ ਏਰੀਆ, ਕੈਨੇਡਾ, ਜਨਮ 1992, ਕੱਦ 5 ਫੁੱਟ 4 inch, study GNM and BSc nursing, health office administration personal support from Canada, doing job health care in Canada। ਸੰਪਰਕ ਨੰਬਰ ਹੈ ਜੀ ਇਹਨਾਂ ਦਾ 94631 10854। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੰਬੋਜ ਸਿੱਖ ਲੜਕਾ, Canada citizen, Lower Mainland BC, ਜਨਮ 1998, ਕੱਦ 5 ਫੁੱਟ 9 inch, study CA, chartered accountant, doing job as accountant in good company, Canada ਆਪਣਾ ਘਰ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 98885 21960। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਰਵਿਦਾਸੀਆ ਸਿੱਖ ਲੜਕਾ, ਜਨਮ 2004, ਕੱਦ 5 ਫੁੱਟ 8 ਇੰਚ, ਸਟੱਡੀ ਸਾਈਪਰਸ ਵਿੱਚ ਕੀਤੀ ਹੈ। 1 ਸਾਲ ਦਾ ਡੀਜ਼ਲ ਮਕੈਨਿਕ ਦਾ ਡਿਪਲੋਮਾ ਹੈ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 62848 44854। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਸਰਸਵਤ ਬ੍ਰਾਹਮਣ ਲੜਕਾ, ਮੋਦਗਿਲ ਮੰਗਲੀਕ, ਡੇਹਲੋਂ, ਲੁਧਿਆਣਾ, ਜਨਮ 1990, ਕੱਦ 5 ਫੁੱਟ 8 inch, study BTech and MBA, ਲੁਧਿਆਣੇ ਕੰਪਨੀ ਵਿੱਚ ਬਤੌਰ ਮੈਨੇਜਰ ਜੌਬ ਕਰਦਾ ਹੈ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 9781715013। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਸਾਡਾ ਜਿਹੜਾ ਫੋਨ ਨੰਬਰ ਹੈ, ਉਹ ਸ਼ਾਰਟ ਵੀਡੀਓ ਦੇ ਵਿੱਚ ਆਲਰੇਡੀ ਅਸੀਂ ਰੱਖਿਆ ਹੋਇਆ ਜੀ। ਉੱਥੋਂ ਤੁਸੀਂ ਚੈੱਕ ਕਰਕੇ ਸਾਨੂੰ ਆਪਣੀ ਐਡ ਭੇਜ ਸਕਦੇ ਹੋ। ਅਸੀਂ ਤੁਹਾਡੀ ਐਡ ਬਿਲਕੁਲ ਫ੍ਰੀ ਆਫ ਕੋਸਟ ਲਾਉਂਦੇ ਹਾਂ ਜੀ। ਕਿਸੇ ਤੋਂ ਵੀ ਕੋਈ ਪੈਸਾ ਚਾਰਜ ਨਹੀਂ ਕੀਤਾ ਜਾਂਦਾ। ਤੁਸੀਂ ਸਾਨੂੰ ਆਪਣੀ ਐਡ ਭੇਜੋ, ਅਸੀਂ ਤੁਹਾਡੀ ਐਡ ਲਗਾ ਦੇਵਾਂਗੇ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਗੜ੍ਹੀਆ ਸਿੱਖ ਲੜਕਾ, ਮਠਾੜੂ ਗੋਤ, ਫਰੀਦਕੋਟ ਏਰੀਆ, ਜਨਮ 1999, ਕੱਦ 5 ਫੁੱਟ 9 ਇੰਚ, ਪ੍ਰਾਪਰਟੀ 2 ਏਕੜ, ਆਪਣਾ ਬਿਜ਼ਨਸ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 94653 74386, 790 70140। ਇਹ ਇਹਨਾਂ ਦੇ ਫੋਨ ਨੰਬਰ ਨੇ ਜੀ। ਇਹਦੇ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਚੈਨਲ ਨੂੰ ਸਾਰੇ ਸਬਸਕ੍ਰਾਈਬ ਕਰਕੇ ਰੱਖੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਲਾਈਕ ਕਰ ਦਿਆ ਕਰੋ ਜੀ, ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਅਪਡੇਟ ਮਿਲਦੀ ਰਹੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਧਾਮੀ ਗੋਤ, ਹੁਸ਼ਿਆਰਪੁਰ ਏਰੀਆ, USA citizen, ਸਾਰਾ ਪਰਿਵਾਰ USA, ਜਨਮ 1993, ਕੱਦ 6 ਫੁੱਟ। ਸੰਪਰਕ ਨੰਬਰ ਹੈ ਜੀ ਇਹਨਾਂ ਦਾ +1 831 225 4749, +1 831 261 9996। ਇਹਨਾਂ ਫੋਨ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਵਰਕ ਪਰਮਿਟ ਤੇ ਕੈਨੇਡਾ, ਲੁਧਿਆਣਾ ਏਰੀਆ, ਉਮਰ 24 ਸਾਲ, ਕੱਦ 5 ਫੁੱਟ 9 inch, mechanical engineering diploma holder, job plumbing Canada, property 4 ਕਿੱਲੇ ਅਤੇ ਪਲਾਟ। ਸੰਪਰਕ ਨੰਬਰ ਹੈ ਜੀ ਇਹਨਾਂ ਦਾ +1 672 335 9726, 97819 29474। ਇਹਨਾਂ ਫੋਨ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਸਾਰਿਆਂ ਨੂੰ ਬੇਨਤੀ ਹੈ ਜੀ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਲਾਈਕ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖੋ ਜੀ, ਤਾਂ ਕਿ ਆਉਣ ਵਾਲੀ ਵੀਡੀਓ ਦੀ ਤੁਹਾਨੂੰ ਅਪਡੇਟ ਮਿਲਦੀ ਰਹੇ ਜੀ। ਵੀਡੀਓ ਦੇ ਅਖੀਰ ਤੱਕ ਜੁੜੇ ਰਹਿਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।